ਤੁਹਾਨੂੰ ਗੋਡਿਆਂ ਦੇ ਆਪਰੇਸ਼ਨ ਲਈ ਕਹਿ ਦਿੱਤਾ ਹੈ, ਤੁਹਾਡੇ ਗੋਡੇ ਇੰਨੇ ਘਸ ਗਏ ਨੇ, ਪਰ ਆਪਣੇ ਕੋਲ ਨਾ ਪੈਸੇ ਆ, ਨਾ ਬਜਟ ਹੈ ਔਰ ਨਾਲ ਹੀ ਆਪਾਂ ਨੂੰ ਦਿਲ ਦਾ ਰੋਗ ਵੀ ਹੈ ਔਰ ਆਪਾਂ ਨੂੰ ਸ਼ੂਗਰ ਵੀ ਹੈ ਜਾਂ ਕੋਈ ਹੋਰ ਬਿਮਾਰੀ ਹੈ ਵੀ ਆਪਣੇ ਗੋਡੇ ਚੇਂਜ ਹੋ ਹੀ ਨਹੀਂ ਸਕਦੇ, ਗੋਡੇ ਬਦਲ ਹੀ ਨਹੀਂ ਸਕਦੇ। ਸੋ ਇਹ ਵੀਡੀਓ ਉਹ ਲੋਕਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਹੜੇ ਲੋਕ ਗੋਡੇ ਦਰਦ ਤੋਂ ਪਰੇਸ਼ਾਨ ਨੇ ਔਰ ਉਹਨਾਂ ਨੂੰ ਕੋਈ ਨਾ ਕੋਈ ਤੰਗੀ ਕਰਕੇ ਉਹ ਗੋਡੇ ਨਵੇਂ ਨਹੀਂ ਪਵਾ ਸਕਦੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਬੜੀਆਂ ਆਸਾਨ ਕਸਰਤਾਂ ਨੇ। ਪਹਿਲੀ ਕਸਰਤ ਕੀ ਕਰਨੀ ਆ, ਆਪਾਂ ਆਪਣੇ ਪਿੰਜਣੀ ਨੂੰ ਇਸ ਨੂੰ ਸਟ੍ਰੈਚ ਕਰਾਂਗੇ। ਤੌਲੀਆ ਇੱਧਰ ਰੱਖ ਲਿਆ, ਪੈਰ ਨੂੰ ਵਿਚਾਲੇ ਰੱਖ ਕੇ ਇਦਾਂ ਖਿੱਚ ਦਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ, ਦਸ ਸੈਕਿੰਡ ਹੋਲਡ, then ਛੱਡ ਦੇਣਾ। ਦਸ ਵਾਰੀ ਕਰਨਾ ਦੋਨੋਂ ਪਾਸੇ। ਦੂਸਰੀ ਕਸਰਤ ਕੀ ਹੈ, ਆਪਣੇ ਜੋ ਕੁਆਡ੍ਰਿਸੈਪ ਮਸਲ ਆ ਪੱਟ ਵਾਲੇ, ਇਹਨਾਂ ਨੂੰ ਆਪਾਂ ਖਿੱਚਾਂਗੇ, ਸਟ੍ਰੈਚ ਕਰਾਂਗੇ, ਸਾਈਡ ਲਾਈਨ 'ਚ ਪੈ ਦੇਣਾ ਔਰ ਇਦਾਂ ਪਿੱਛੇ ਨੂੰ ਖਿੱਚ ਦੇਣਾ, ਦਸ ਸੈਕਿੰਡ ਹੋਲਡ, then ਵਾਪਸ ਇਸ ਜਗ੍ਹਾ ਤੇ ਖਿੱਚ ਪਏਗੀ, ਇਹ ਵੀ ਤੁਸੀਂ ਦੋਨੋਂ ਸਾਈਡ ਕਰਨਾ ਦਸ ਦਸ ਵਾਰੀ। ਤੀਸਰੀ ਕਸਰਤ ਲੈਗ ਐਕਸਟੈਂਸ਼ਨ, ਸਿੱਧੇ ਬੈਠ ਜਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ, ਦਸ ਸੈਕਿੰਡ ਹੋਲਡ, then ਵਾਪਸ ਦੋਨੋਂ ਸਾਈਡ ਦਸ ਦਸ ਵਾਰੀ ਕਰਨਾ। ਤਿੰਨੋਂ ਕਸਰਤਾਂ ਇਮਾਨਦਾਰੀ ਨਾਲ ਕਰੋਗੇ, ਤੁਹਾਡੀ ਜੋ ਰੋਜ਼ਮਰਾ ਦੀ ਜ਼ਿੰਦਗੀ ਹੈ ਉਹ ਤੁਸੀਂ ਆਸਾਨੀ ਨਾਲ ਬਤੀਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।